ਹਾਂ ਜੀ ਕੀ ਨਾਮ ਹੈ ਕੀ ਗੱਲਬਾਤ ਹੈ ਮੈਂ ਹਰਜੀਤ ਸਿੰਘ ਪਿੰਡ ਮੂਲੇ ਚੱਕ ਤੋਂ ਜੋ ਆਪ ਨੂੰ ਦਿਖਾਇਆ ਜਾ ਰਿਹਾ ਹੈ ਕਿ ਜੋ ਹਾਸਾ ਹੋਇਆ ਹੈ ਇਹ ਬਾਬੀ ਬੁੱਢੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਦੁਆਰ ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਇਹ ਹਾਸਾ ਹੋਇਆ ਹੈ ਤੋਂ ਸਾਡੀ ਨੈਰੀ ਭਾਗ ਪ੍ਰਸ਼ਾਸਨ ਅਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ ਜੋ ਇਹ ਅਕਸਰ ਹਾਸੇ ਹੁੰਦੇ ਰਹਿੰਦੇ ਇੱਥੇ ਅਗੋ ਇਹ ਜਿਹੜਾ ਹੌ ਸਿਜਨ ਚੱਲੰਦਿਆ ਆ ਦਾਣਾ ਮੰਡੀ ਦਾ ਬਹੁਤ سارے ਵੱਡੇ ਵੱਡੇ ਬੜੇ ਬੜੇ ਟਰੱਕ ਆਉਂਦੇ ਨੇ ਟੈਂਕਰ ਆਉਂਦੇ ਰਹਿੰਦੇ ਨੇ ਕਿਉਂਕਿ ਇਹ ਸੜਕ ਬਹੁਤ ਚੌੜੀ ਹੈ ਜਿਵੇਂ ਜ ਆਪ ਹੁਣ ਵਾਪਰ ਬੁਖਾਏ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ ਇਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਹਾਦਸਾ ਹੋਇਆ ਤੇ ਅਚਾਨਕ ਹੀ ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਦੌਂਦਿਆਂ ਗੱਡੀ ਗੜੀ ਵਿੱਚ ਚਲੀ ਗਈ ਹੈ ਤੋ ਸਾਡੀ ਪ੍ਰਸ਼ਾਸਨ ਅਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਡਿਊ ਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨ ਹੋਵੇ ਤੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਮੰਨ ਲਿਓ ਕਿ ਡੀਸੀ ਸਾਹਿਬ ਅੱਗੇ ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ ਦੋ ਜਣੇ ਸਰ ਹਾਂ ਬਚਾਅ ਬਚਾਅ ਹੋ ਗਿਆ ਉਹਨਾਂ ਦਾ ਔਰ ਉਹਨਾਂ ਪਰਿਵਾਰ ਨੇ ਮਾਰਾ ਦਾ ਸ਼ੁਕਰਾਨਾ ਕੀਤਾ ਕਿ ਕਿਹਨਾਂ ਦਾ ਬਚਾਅ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅਗੋ ਕਿਸੇ ਦੇ ਕਾਰਵਾਈ ਕਰਨ ਲਈ ਨਹੀਂ ਗਲਬਾ ਕੀਤੀ ਔਰ ਬਹੁਤ ਵਧੀਆ ਇਹ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਇਹਨਾਂ ਪੋਲਾਂ ਨੂੰ ਵੱਡਾ ਕੀਤਾ ਜਾਵੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਹੁੰਚਾ ਇਹ ਉਹਨਾਂ ਨੇ ਵੀ ਕਿਹਾ ਕਿ ਪੋਲ ਛੋਟਾ ਹੋਣ ਕਰਕੇ ਹਾਸਾ ਹੋਇਆ ਸੋ ਸਾਡੀ ਬੇਨਤੀ ਆ ਨਰੀ ਭਾਗ ਅੱਗੇ ਕਰਬੁਸ਼ਨ ਅੱਗੇ ਕਿ ਇਹ ਪੋਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਲੀ ਮਾਲੀ ਨੁਕਸਾਨ ਨਾ ਹੋਵੇ ਸੋ ਪਿੰਡ ਮੂਲੀ ਚਟਟੋਂ ਹਰਜੀਤ ਸਿੰਘ ਨਾਮ ਦਾ ਜਿਹੜੀ ਜੱਗੀ ਜੀ ਐ ਜੀ ਚੌਕੀ ਅਜੰਸੀ ਤੇ ਤਲਾਹ ਮਿਲੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ ਮੈਂ ਉਸੇ ਵਾਲੇ ਮੌਕੇ ਤੇ ਪਹੁੰਚਾ ਮੌਕੇ ਜਾ ਕੇ ਮੌਕਾ ਵੇਖਿਆ ਇਹ ਗੱਡੀ ਹਰਜਿੰਦਰ ਸਿੰਘ ਸਨੋਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ ਜਿਨ੍ਹਾਂ ਨੂੰ ਗੱਡੀਬਾਰੇ ਪੁੱਛ ਕੇ ਜੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰ ਨੂੰ ਲੈ ਕੇ ਆ ਰਹੇ ਹੈ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਜਦੋਂ ਇਹ ਗੱਡੀ ਆਪਣਾ ਮੋਲੇ ਚੱਕ ਸੂਏ ਦੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਗੇ ਜਾਨੀ ਮਨਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਨੀ ਚਾਹੁੰਦੇ ਕੋਈ ਗ੍ਰਿਫਟਮ ਕੀਤੀ ਸੀ ਉਹਨਾਂ ਨੇ ਗੱਡੀ ਵਾਲਿਆਂ ਨੂੰ ਨਹੀਂ ਨਹੀਂ ਡਰਿੰਕ ਕੋਈ ਨਹੀਂ ਕੀਤੀ ਗਈ ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫਤਾਰ ਰਹੀ ਜਾਂ ਕੋਈ ਡਰਿੰਕੀ ਡਰਿੰਕ ਜਿਹੜਾ ਉਹ ਮਾਲਕ ਸੀ ਮਾਲਕ ਵੀ ਮੈਨੂੰ ਮਿਲਿਆ ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗੱਡੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਅਪ ਉਹਦੇ ਵਿੱਚ ਸੁਭੇਜ ਆ ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ